ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਦੋਂ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਪਹੁੰਚਦੇ ਹਾਂ ਨਾ ਜੀ, ਮੇਰੇ ਮਾਲਕ ਦਾ ਸ਼ੁਕਰਾਨਾ ਜਿੰਨਾ ਹੋ ਸਕੇ ਓਨਾ ਕਰੀਏ ਕਿ ਸਤਿਗੁਰ ਤੁਸੀਂ ਤਰਸ ਕੀਤਾ ਕਿ ਆਪਣੀ ਹਜ਼ੂਰੀ ਦੇ ਅੰਦਰ ਸਾਨੂੰ ਸੱਦਾ ਦੇ ਕੇ, ਆਵਾਜ਼ ਮਾਰ ਕੇ ਸਤਿਗੁਰ ਬੈਠਣ ਦਾ ਸੁਭਾਗ ਸਮਾਂ ਬਖਸ਼ਿਆ। ਛੋਟੀ ਜਿਹੀ ਉਦਾਹਰਨ ਦੇ ਦਿਆਂ, ਮੰਨ ਲਵੋ ਕਿ ਸਾਡੇ ਮੁਹੱਲੇ ਦੇ ਅੰਦਰ ਕਿਸੇ ਦਾ ਵਿਆਹ, ਸਾਰੇ ਮੁਹੱਲੇ ਦੇ ਲੋਕ ਉੱਥੇ ਪਹੁੰਚੇ ਹੋਏ ਨੇ, ਵਿਆਹ ਦੇ ਵਿੱਚ ਸ਼ਾਮਲ ਹੋ ਰਹੇ ਨੇ। ਜਿਹੜਾ ਵਿਆਹ ਵਾਲਾ ਘਰ ਆ ਬਿਲਕੁਲ ਤੁਹਾਡੇ ਗੁਆਂਢ ਵਿੱਚ ਆ, ਤੁਹਾਡੀ ਕੰਧ ਵੀ ਸਾਂਝੀ ਹੈ, ਪਰ ਬੜੀ ਹੈਰਾਨੀ ਦੀ ਗੱਲ ਆ, ਸਾਰਾ ਮੁਹੱਲਾ ਪਹੁੰਚਿਆ ਹੋਵੇ ਪਰ ਤੁਸੀਂ ਉਸ ਵਿਆਹ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ। ਜਦੋਂ ਤੁਹਾਨੂੰ ਆ ਕੇ ਪੁੱਛਿਆ ਗਿਆ ਕਿ ਭਾਈ ਸਾਰਾ ਮੁਹੱਲਾ ਇਸ ਵਿਆਹ ਦੇ ਵਿੱਚ ਸ਼ਾਮਿਲ ਹੈ, ਤੁਸੀਂ ਕਿਉਂ ਨਹੀਂ ਆਏ ਭਾਈ, ਤਾਂ ਸਾਡਾ ਜਵਾਬ ਹੋਵੇਗਾ ਕਿ ਸਾਨੂੰ ਵਿਆਹ ਵਾਲਿਆਂ ਨੇ ਬੁਲਾਇਆ ਨਹੀਂ, ਮੈਨੂੰ ਉਹਨਾਂ ਨੇ ਕੋਈ ਕਾਰਡ ਨਹੀਂ ਭੇਜਿਆ, ਮੈਨੂੰ ਕੋਈ ਸੱਦਾ ਨਹੀਂ ਦਿੱਤਾ, ਮੈਨੂੰ ਕੋਈ ਸੁਨੇਹਾ ਨਹੀਂ ਲਾਇਆ, ਜਿਸ ਕਰਕੇ ਮੈਂ ਵਿਆਹ ਵਿੱਚ ਨਹੀਂ ਜਾ ਸਕਿਆ, ਕਿਉਂਕਿ ਉਹਨਾਂ ਨੇ ਮੈਨੂੰ ਬੁਲਾਇਆ ਨਹੀਂ। ਮਰਜ਼ੀ ਵਿਆਹ ਵਾਲਿਆਂ ਦੀ ਚੱਲਣੀ ਹੈ, ਜਿਨ੍ਹਾਂ ਦੇ ਘਰ ਵਿੱਚ ਵਿਆਹ ਉਸ ਮਾਲਕ ਦੀ ਮਰਜ਼ੀ ਚੱਲਣੀ ਹੈ ਕਿ ਕਿਹਨੂੰ ਬੁਲਾਉਣਾ ਹੈ ਕਿ ਕਿਹਨੂੰ ਨਹੀਂ ਬੁਲਾਉਣਾ, ਉਸ ਮਾਲਕ ਦੀ ਮਰਜ਼ੀ ਹੈ। ਜੇ ਸਾਰਾ ਮੁਹੱਲਾ ਪਹੁੰਚਿਆ ਮਤਲਬ ਸਾਰੇ ਮੁਹੱਲੇ ਨੂੰ ਸੱਦਾ, ਜੇ ਮੈਂ ਨਹੀਂ ਪਹੁੰਚਿਆ ਇਹਦਾ ਮਤਲਬ ਇਹ ਹੈ ਕਿ ਮੈਨੂੰ ਸੱਦਾ ਨਹੀਂ ਸੀ। ਖਾਲਸਾ ਜੀ, ਜੇ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਆਪਾਂ ਪਹੁੰਚੇ ਹਾਂ ਨਾ ਜੀ, ਮਤਲਬ ਇਹ ਹੈ ਕਿ ਸਾਨੂੰ ਵਾਹਿਗੁਰੂ ਨੇ ਸੱਦਾ ਦਿੱਤਾ, ਸਾਨੂੰ ਵਾਹਿਗੁਰੂ ਨੇ ਬੁਲਾਇਆ। ਨਹੀਂ ਤਾਂ ਕਿੰਨੀ ਦੁਨੀਆ ਤੁਰੀ ਫਿਰਦੀ ਹੈ ਜੀ ਬਾਹਰ, ਆਂਢ ਗੁਆਂਢ ਤੁਸੀਂ ਨਿਗਾਹ ਮਾਰ ਕੇ ਦੇਖਿਓ, ਇੱਥੋਂ ਤੱਕ ਤੁਸੀਂ ਆਪਣੇ ਘਰ ਦੇ ਵਿੱਚ ਵੀ ਨਿਗਾਹ ਮਾਰ ਕੇ ਦੇਖਿਓ, ਸਾਰੇ ਘਰ ਦੇ ਪ੍ਰਾਣੀ ਉੱਠ ਕੇ ਗੁਰੂ ਘਰ ਕਿਉਂ ਨਹੀਂ ਜਾਂਦੇ? ਹਲੇ ਸੁੱਤੇ ਹੋਣੇ ਆ, ਆਂਢ ਗੁਆਂਢ ਸੁੱਤਾ ਹੋਣਾ, ਕੋਈ ਕੋਈ ਕਾਰਜ ਲੱਗਿਆ ਹੋਇਆ, ਕੋਈ ਕੋਈ ਕਾਰਜ ਲੱਗਿਆ ਹੋਇਆ। ਜੇ ਮੈਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸਤਿਗੁਰ ਜੀ ਦੀ ਬਾਣੀ ਦਾ ਕੀਰਤਨ ਸਰਵਣ ਕੀਤਾ, ਜੇ ਮੈਂ ਸਤਿਗੁਰ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਪਾਠ ਕਰਨ ਲੱਗਾ ਹਾਂ, ਇਹਦਾ ਮਤਲਬ ਇਹ ਹੈ ਕਿ ਮੇਰੇ ਦਾਤੇ ਨੇ ਮੇਰੇ ਤੇ ਤਰਸ ਕਰਕੇ ਮੈਨੂੰ ਆਵਾਜ਼ ਦੇ ਕੇ ਆਪਣੇ ਘਰ ਵਿੱਚ ਬੁਲਾਇਆ ਏ, ਤੇ ਮੈਂ ਸਤਿਗੁਰ ਦਾ ਸ਼ੁਕਰਾਨਾ ਕਿਉਂ ਨਾ ਕਰਾਂ?
ਗੁਰੂ ਜੀ ਦੇ ਦਰਬਾਰ ਵਿੱਚ ਉਹੀ ਲੋਕ ਜਾਂਦੇ ਨੇ ਜਿਨ੍ਹਾਂ ਨੂੰ ਗੁਰੂ ਜੀ ਆਪ ਬੁਲਾਉਂਦੇ ਨੇ। ਜਦੋਂ ਅਸੀਂ ਗੁਰਦੁਆਰੇ ਜਾਂਦੇ ਹਾਂ, ਗੁਰੂ ਮਾਲਕ ਸਾਨੂੰ ਆਪ ਸੱਦਾ ਦਿੰਦੇ ਨੇ ਕਿ ਆਓ ਮੇਰੇ ਦਰਬਾਰ 'ਚ ਆ ਕੇ ਮੱਥਾ ਟੇਕੋ ਤੇ ਆਪਣੀਆਂ ਖੁਸ਼ੀਆਂ ਨਾਲ ਝੋਲੀਆਂ ਭਰੋ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।